ਬਾਦਲਾਂ ਦਾ ਤਾਂ ਚੈਪਟਰ ਅੱਜ ਇਹਨਾਂ ਨੂੰ ਬਿਲਕੁਲ ਕਲੋਜ਼ ਕਰ ਦੇਣਾ ਚਾਹੀਦਾ। ਬਾਦਲਾਂ ਦੀ ਕੋਈ ਗੱਲ ਇਹਨਾਂ ਨੂੰ ਹੁਣ ਆਉਣ ਵਾਲੇ ਸਮੇਂ 'ਚ ਨਹੀਂ ਕਰਨੀ ਚਾਹੀਦੀ। ਬਾਦਲਾਂ ਨੇ ਜੋ ਕੀਤਾ ਉਹਦੀ ਉਹ ਸਜ਼ਾ ਭੁਗਤ ਰਹੇ। ਉਹ ਗੁਰੂ ਪੰਥ ਵੱਲੋਂ ਵੀ ਦਰਕਾਰੇ ਗਏ ਆ, ਗੁਰੂ ਦੀ ਕਰੋਪੀ ਵੀ ਸਹਿਨ ਕਰ ਰਹੇ ਆ। ਉਹਨਾਂ ਕੋਲ ਰਾਜਨੀਤਿਕ ਸ਼ਕਤੀ ਨਹੀਂ ਰਹੀ, ਉਹਨਾਂ ਦੇ ਕਰਕੇ ਹੀ ਇਹ ਹੋਂਦ ਵਿੱਚ ਆਏ ਆ। ਜੇ ਉਹ ਗਲਤੀਆਂ ਨਾ ਕਰਦੇ ਕਿੱਥੇ ਹੋਂਦ ਵਿੱਚ ਆਉਣੇ ਸੀ? ਉਹਨਾਂ ਨੇ ਤਾਂ ਗਲਤੀਆਂ ਦੀਆਂ ਗਲਤੀਆਂ ਪਹਿਲਾਂ ਲੋਕਾਂ ਵਿੱਚ ਵਿਚਰ ਕੇ ਗਲਤੀਆਂ ਕਰਦੇ ਰਹੇ, ਫਿਰ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਗਲਤੀ ਕਰਦੇ। ਆ ਦੇਖੋ ਹੁਣ ਇਹ ਪੰਜ ਮੈਂਬਰੀ ਕਮੇਟੀ ਨੇ ਸਾਰਾ ਯਤਨ ਕਰਕੇ ਡੈਲੀਗੇਟ ਭਰੇ, ਭਰਤੀ ਕੀਤੀ, ਅੱਜ ਚੋਣ ਹੋ ਗਈ। ਜੇ ਸ੍ਰੀ akal takhat ਸਾਹਿਬ ਦਾ ਹੁਕਮਨਾਮਾ ਇਨ ਬਿਨ ਮੰਨ ਲੈਂਦਾ ਸੁਖਬੀਰ ਸਿੰਘ ਬਾਦਲ, ਤੇ ਉਹਨੂੰ ਅੱਜ ਆਹ ਦਿਨ ਨਹੀਂ ਸੀ ਦੇਖਣਾ ਪੈਣਾ, ਇਹ ਅਹੁਦੇਦਾਰ ਨਹੀਂ ਸੀ ਬਣਨੇ। ਫਿਰ ਸਾਂਝਾ ਹੀ ਅਕਾਲੀ ਦਲ ਰਹਿਣਾ ਸੀ। ਜਿਹੜੇ ਤੁਸੀਂ ਦੋ ਦੋ ਗੱਲ ਕਰਦੇ ਹੋ ਨਾ, ਦੋ ਬਣੇ ਤਾਂ ਆਇਆ ਕਿਉਂਕਿ ਉਹਨਾਂ ਨੇ ਹੁਕਮ ਨਹੀਂ ਮੰਨਿਆ। ਜੇ ਹੁਕਮ ਪੂਰੇ ਦਾ ਪੂਰਾ ਮੰਨ ਲੈਂਦੇ, ਜੇ ਭਰਤੀ ਸਾਂਝੇ ਤੌਰ ਤੇ ਕਰਦੇ, ਆਪਣੇ ਦੋ ਬੰਦਿਆਂ ਤੋਂ ਰਿਜ਼ਾਈਨ ਨਾ ਕਰਾਉਂਦੇ ਤੇ ਉਹ ਸਾਂਝੀ ਭਰਤੀ ਕਰਦੇ, ਤੇ ਫਿਰ ਸ਼ਾਇਦ ਸਾਂਝੀ ਕੋ ਹੱਲ ਨਿਕਲ, ਕੌਮ ਵੀ ਬਚ ਸਕਦੀ ਸੀ, ਕੌਮ ਦਾ ਇਹ ਜਿਹੜਾ ਸਾਰਾ ਕੁਝ ਇੱਕ ਪਲੇਟਫਾਰਮ ਬਣ ਸਕਦਾ ਸੀ। ਉਹਨਾਂ ਨੇ ਨਹੀਂ ਹਟੇ। ਅੱਛਾ, ਇਹ ਸਾਰੇ ਕੁਝ ਦੇ ਵਿੱਚੋਂ ਇਹ ਹੁਣ ਜਿਹੜਾ ਬਾਰ-ਬਾਰ ਆਪਾਂ ਸੁਖਬੀਰ ਦਾ ਜਾਂ ਬਾਦਲ ਦਾ ਜਾਂ ਪਿਛਲੀਆਂ ਘਟਨਾਵਾਂ ਦਾ ਜ਼ਿਕਰ ਇਹਨਾਂ ਨੂੰ ਹੁਣ ਬੰਦ ਕਰਨਾ ਪੈਣਾ। ਹੁਣ ਆਪਣੀ ਪਰਫਾਰਮੈਂਸ ਇਹਨਾਂ ਦੀ ਅੱਜ ਤੋਂ ਸ਼ੁਰੂ ਹੋ ਗਈ। ਜਿਹੜੀ ਪਰਫਾਰਮੈਂਸ ਅੱਜ ਤੋਂ ਸ਼ੁਰੂ ਹੋਈ ਹੈ, ਇਹ ਸਿਰਫ ਖਾਲਸਾ ਜੀ ਕੇ ਬੋਲਬਾਲੇ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਵਰਤਣੀ ਚਾਹੀਦੀ ਹੈ। ਜਿਹੜੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਉਹਨਾਂ ਤੋਂ ਸਬਕ ਸਿੱਖਣਾ ਚਾਹੀਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਐਸਾ ਮੈਂ ਕੁਝ ਸੁਣਦਾ ਰਿਹਾ ਸੀ, ਮੈਂ ਜਿਹੜੇ ਉਹਨਾਂ ਨੇ ਜੋ ਦੋ ਤਿੰਨ ਮਤੇ ਪੜ੍ਹੇ ਆ ਉਹਦੇ ਵਿੱਚ ਠੀਕ ਹੈ, ਇਹ ਗੱਲਾਂ ਦਾ ਮੇਰੇ ਨਾਲ ਵੀ ਜ਼ਿਕਰ ਹੋਇਆ ਸੀ ਪੰਜ ਮੈਂਬਰੀ ਕਮੇਟੀ ਦਾ ਵੀ ਤੁਸੀਂ ਆਹ ਕਰੋ ਤੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਸੁਖਬੀਰ ਬਾਦਲ ਪੈਦਾ ਨਾ ਹੋਵੇ, ਇਹਦਾ ਪ੍ਰਬੰਧ ਹੋ ਸਕਦਾ। ਉਹ ਚੰਗੀਆਂ ਗੱਲਾਂ ਨੇ, ਪਰ ਅੱਜ ਤੋਂ ਕਿਉਂਕਿ ਕਾਰਜ ਭਾਗ ਅੱਜ ਤੋਂ ਸ਼ੁਰੂ ਹੋਇਆ, ਅੱਜ ਤੋਂ ਹੀ ਰਾਜਨੀਤਿਕ ਗਿਣਤੀਆਂ ਮਿਣਤੀਆਂ ਸ਼ੁਰੂ ਹੋਣੀਆਂ ਨੇ, ਅੱਜ ਤੋਂ ਪੰਥਕ ਗਤੀਵਿਧੀਆਂ ਸ਼ੁਰੂ ਹੋਣੀਆਂ ਨੇ, ਤੇ ਇਹਦੇ ਵਿੱਚੋਂ ਨਤੀਜਿਆਂ ਦੀ ਆਸ ਕੀਤੀ ਜਾ ਸਕਦੀ ਹੈ। ਤੇ ਮੈਂ ਤੁਹਾਡੇ ਰਾਹੀਂ ਉਹਦਾ ਮੈਂ ਇੱਕ ਦੋ ਗੱਲਾਂ ਕਰਨੀਆਂ ਵੀ ਚਾਹੁੰਦਾ, ਕਿਉਂਕਿ ਦੇਖੋ ਪਿਛਲੇ ਸਮੇਂ ਦੇ ਵਿੱਚ ਜੋ ਹੁੰਦਾ ਰਿਹਾ ਨਾ, ਅਸੀਂ ਇੱਕ ਬਹੁਤ ਛੋਟੀ ਜਿਹੀ ਘੱਟ ਗਿਣਤੀ, ਛੋਟੀ ਘੱਟ ਗਿਣਤੀ ਹੋਣ ਦੇ ਬਾਵਜੂਦ ਅਸੀਂ ਸੈਂਟਰ ਦੇ ਵਿੱਚ ਜਿਹੜੀਆਂ ਰਾਜ ਕਰਨ ਵਾਲੀਆਂ ਪਾਰਟੀਆਂ ਨਾ, ਉਹਦੇ ਵਿੱਚ ਸਾਡਾ ਕੋਈ ਹਮਦਰਦ ਨਹੀਂ। ਅਸੀਂ ਕਈ ਵਾਰੀ ਇਦਾਂ ਹੁੰਦਾ ਹੈ ਵੀ ਰਾਜ ਕਰਨ ਵਾਲੀਆਂ ਪਾਰਟੀਆਂ ਜਿਨ੍ਹਾਂ ਤੋਂ ਅਸੀਂ ਕੋਈ ਕੰਮ ਕਰਾਉਣੇ ਹੁੰਦੇ ਨਾ, ਸੈਂਟਰ ਦੇ ਜਾ ਕੇ ਆਪਣੀ ਕੌਮ ਦੀ ਗੱਲ ਰੱਖਣੀ ਹੁੰਦੀ ਹੈ, ਉਹਨਾਂ ਤੱਕ ਸਾਡੀ ਕਦੀ ਪਹੁੰਚ ਨਹੀਂ ਬਣਦੀ। ਬਾਦਲ ਪਰਿਵਾਰ ਦੀ ਇਹ ਮੈਂ ਸਮਝਦਾ ਕਮਜ਼ੋਰੀ ਰਹੀ, ਉਹਨਾਂ ਨੇ ਰਾਜ ਭਾਗ ਸਥਾਪਿਤ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਦਾ ਸਾਥ ਲਿਆ ਸੀ ਔਰ ਭਾਰਤੀ ਜਨਤਾ ਪਾਰਟੀ ਦਾ ਸਾਥ ਲੈਂਦਿਆਂ ਲੈਂਦਿਆਂ ਉਹਨਾਂ ਨੇ ਇੱਕ ਬੜੀ ਹਾਰਡ ਲਾਈਨ ਖਿੱਚ ਦਿੱਤੀ। ਤੇ ਬੇਸ਼ੱਕ ਕਾਂਗਰਸ ਦੇ ਰਾਜ ਵਿੱਚ 84 ਦਾ ਘਟਨਾਕ੍ਰਮ ਸਾਰਾ ਹੋਇਆ, ਕਤਲੇਆਮ ਵੀ ਹੋਇਆ ਔਰ ਹਰਿਮੰਦਰ ਸਾਹਿਬ ਤੇ ਹਮਲਾ ਵੀ ਹੋਇਆ, akal takhat ਸਾਹਿਬ ਵੀ ਢਹਿ ਢੇਰੀ ਕਰ ਦਿੱਤਾ ਗਿਆ, ਪਰੰਤੂ ਕਦੀ ਵੀ ਕੋਈ ਸਾਰੀ ਪਾਰਟੀ ਨੂੰ ਜ਼ਿੰਮੇਵਾਰ ਨਹੀਂ ਮੰਨਿਆ ਜਾ ਸਕਦਾ।
ਕੁਝ ਬੰਦਿਆਂ ਦੀਆਂ ਗਲਤੀਆਂ ਹੁੰਦੀਆਂ ਜਿਨ੍ਹਾਂ ਦੇ ਕਰਕੇ ਉਹਨਾਂ ਨੂੰ ਸਜ਼ਾ ਭੁਗਤਣੀ ਪੈਂਦੀ। ਅੱਛਾ, ਹੁਣ ਸਾਡੇ 'ਚ ਵੀ ਦੇਖ ਲਓ, ਕੁਝ ਇੱਕ ਟੱਬਰ ਦੀਆਂ ਗਲਤੀਆਂ, 5-10 ਬੰਦਿਆਂ ਦੀਆਂ ਗਲਤੀਆਂ ਸੀ, ਬਾਦਲ ਪਰਿਵਾਰ ਦੇ ਨਾਲ ਜੁੜੇ ਜਿਹੜੇ ਟੱਬਰ ਪਾਲਕ ਸੀਗੇ ਉਹਨਾਂ ਦੀਆਂ ਗਲਤੀਆਂ ਸੀ, ਭੁਗਤਣੀ ਸਾਰੇ ਪੰਥ ਨੂੰ ਪਈ ਹੈ। ਇਦਾਂ ਹੀ ਕਾਂਗਰਸ ਦੇ ਵਿੱਚ ਸੀ, ਗਲਤੀ ਇੱਕ ਕਿਸੇ ਇੱਕ ਟੱਬਰ ਦੀ ਸੀ, ਭੁਗਤੀ ਸਾਰਿਆਂ ਨੂੰ। ਜਿਹੜੀਆਂ ਛੋਟੀਆਂ ਘੱਟ ਗਿਣਤੀਆਂ ਹੁੰਦੀਆਂ ਨਾ, ਉਹਨਾਂ ਨੂੰ ਤੇ ਹਮੇਸ਼ਾ ਹੀ ਜਦੋਂ ਆਪਣੇ ਅਧਿਕਾਰ ਲੈਣੇ ਹੁੰਦੇ ਨਾ, ਕਿਉਂਕਿ ਸੈਂਟਰ ਸਾਡੇ ਪਾਵਰ ਸਾਰੀ ਸੈਂਟਰ ਕੋਲ, ਸੈਂਟਰ ਕੋਲ ਹੀ ਆਪਣੇ ਦੁੱਖੜੇ ਰੋਣੇ ਹੁੰਦੇ ਆ। ਤੇ ਜਦੋਂ ਦੁੱਖ ਰੋ ਕੇ ਆਪਣੇ ਉੱਥੋਂ ਕੋਈ ਚੀਜ਼ ਲੈਣੀ ਹੁੰਦੀ ਹੈ ਨਾ, ਕਰਨੀ ਹੁੰਦੀ ਹੈ, ਤੇ ਫਿਰ ਜਾਂ ਤੇ ਆਪਣੀ ਤਾਕਤ ਇੰਨੀ ਵੱਡੀ ਬਣਾ ਲਓ, ਆਪਣੀ ਏਡੀ ਵੱਡੀ ਤਾਕਤ ਹੋਵੇ ਵੀ ਸੈਂਟਰ ਤੁਹਾਨੂੰ ਪੁੱਛੇ ਵੀ ਜੇ ਮੈਂ ਇਹਨਾਂ ਨੂੰ ਨਾ ਪੁੱਛਿਆ ਤਾਂ ਸਾਡਾ ਰਾਜ ਫਲਾਣੀ ਸਟੇਟ 'ਚ ਨਹੀਂ ਬਣਨਾ, ਸਾਨੂੰ ਇੱਥੇ 4 ਵੋਟਾਂ ਨਹੀਂ ਪੈਣੀ। ਇਹਨਾਂ ਨੇ ਕੀ ਕੀਤਾ, ਪਿਛਲੇ ਸਮੇਂ ਦੇ ਵਿੱਚ ਸਿੱਖਾਂ ਦੇ ਲਈ ਇੱਕੋ ਹੀ ਰਸਤਾ ਖੁੱਲ੍ਹਾ ਰੱਖਿਆ, ਜਿਹੜਾ ਬੀਜੇਪੀ ਦਾ ਰਸਤਾ ਸੀ, ਦੂਜਾ ਰਸਤਾ ਬੰਦ ਕਰ ਦਿੱਤਾ। ਤੇ ਬੀਜੇਪੀ ਨੇ ਪੂਰੀਆਂ ਚੰਮਦੀਆਂ ਚਲਾਈਆਂ। ਅੱਜ ਇਹ ਹੁਣ ਚੀਕਾਂ ਮਾਰਦੇ ਆ ਉਸ ਰਸਤੇ ਦੇ ਸਹਾਰੇ ਵੀ ਜੀ ਉਹਨਾਂ ਨੇ ਤਾਂ ਹਜੂਰ ਸਾਹਿਬ ਤੇ ਵੀ ਕਬਜ਼ਾ ਕਰ ਲਿਆ ਜੀ ਕਮੇਟੀ ਦੇ ਉੱਤੇ, ਪਟਨਾ ਸਾਹਿਬ ਵਾਲੀ ਕਮੇਟੀ ਤੇ ਵੀ ਕਰ ਲਿਆ, ਦਿੱਲੀ ਕਮੇਟੀ ਵੀ ਸਾਰੀ ਉਹ ਲੈ ਗਏ, ਤੇ ਹਰਿਆਣੇ 'ਚ ਵੀ ਆ ਵੜੇ। ਤੇ ਇਹ ਵਾੜੇ ਕਿਹਨੇ ਸੀ? ਵਾੜੇ ਤਾਂ ਇਹਨਾਂ ਨੇ ਸੀ ਨਾ। ਜਦੋਂ ਆਪਣੀ ਦਾੜ੍ਹੀ ਕਿਸੇ ਦੂਜੇ ਦੇ ਹੱਥ ਫੜਾ ਦਿਓਗੇ ਫਿਰ ਐਸੀ ਨੌਬਤ ਆਉਂਦੀ। ਇਹਨਾਂ ਨੇ ਦੇਖੋ, ਕਈ ਵਾਰੀ ਤੁਹਾਨੂੰ, ਮੈਨੂੰ ਵੀ ਯਾਦ ਹੈ, ਤੁਹਾਨੂੰ ਵੀ ਯਾਦ ਹੋਊ, ਵਾਜਪਾਈ ਸਾਹਿਬ ਨੂੰ ਇੱਕ ਵਾਰੀ ਇੱਕ ਇੱਕ ਵੋਟ ਦੀ ਲੋੜ ਪੈ ਗਈ ਸੀ ਸਰਕਾਰ, ਤੇ ਸਾਡੇ ਪ੍ਰਕਾਸ਼ ਸਿੰਘ ਬਾਦਲ ਹੋਰੀ ਗਏ, ਜਾ ਕੇ ਕਹਿੰਦੇ ਅਸੀਂ ਤੈਨੂੰ ਬਿਨਾਂ ਸ਼ਰਤ ਹਮਾਇਤ ਦਿੰਦੇ। ਰਾਜਨੀਤਿਕ ਲੋਕ ਬਿਨਾਂ ਸ਼ਰਤ ਹਮਾਇਤਾਂ ਨਹੀਂ ਦਿੰਦੇ। ਉਸ ਵੇਲੇ ਉਹਨਾਂ ਨੂੰ ਰਾਜ ਭਾਗ ਦੀ ਲੋੜ ਸੀ, ਤੇ ਮੈਂ ਸਮਝਦਾ 50 ਮਸਲੇ ਹੱਲ ਹੋ ਸਕਦੇ ਸੀ ਸਿੱਖਾਂ ਦੇ, ਸਿੱਖਾਂ ਨੂੰ ਰਾਜਧਾਨੀ ਵੀ ਮਿਲ ਸਕਦੀ ਸੀ, ਹੋਰ ਵੀ ਕਈ ਕੁਛ ਮਿਲ ਸਕਦਾ, ਤੇ ਸਾਨੂੰ ਪਹਿਲਾਂ ਆਹ ਦੇ ਤੈਨੂੰ ਦੇ ਦਿੰਦੇ। ਇਹ ਗੱਲਾਂ ਜਿਹੜੀਆਂ ਇਹ ਤਾਂ ਹੋ ਸਕਦੀਆਂ ਜੇ ਤੁਹਾਡਾ ਆਪਣਾ ਘਰ ਮਜ਼ਬੂਤ ਹੋਵੇ। ਜੇ ਆਪਣਾ ਘਰ ਕਮਜ਼ੋਰ ਹੈ ਨਾ ਤੇ ਫਿਰ ਗੜਬੜ ਹੋ ਜਾਂਦੀ ਹੈ। ਮੈਂ ਤੁਹਾਡੇ ਰਾਹੀਂ ਇਹ ਬੇਨਤੀ ਵੀ ਕਰਨੀ ਚਾਹੁੰਦਾ ਵੀ ਰਾਜਨੀਤੀ ਵਿੱਚ ਕੋਈ ਮਿੱਤਰ ਨਹੀਂ ਹੁੰਦਾ, ਕੋਈ ਦੁਸ਼ਮਣ ਨਹੀਂ। ਰਾਜਨੀਤਿਕ ਲੋਕ ਤੇ ਵੋਟਾਂ ਦੇ ਭੁੱਖੇ ਹੁੰਦੇ ਆ। ਇਹਨਾਂ ਨੂੰ ਜਿੱਧਰੋਂ ਚਾਰ ਵੋਟਾਂ ਆਉਂਦੀਆਂ, ਜਾਂ ਜਦੋਂ ਇਹਨਾਂ ਦੇ ਮਨ 'ਚ ਡਰ ਹੋਵੇ ਨਾ ਵੀ ਇਸ ਬੰਦੇ ਨੂੰ, ਇਸ ਧਿਰ ਨੂੰ ਜੇ ਨਾ ਮਨਾਇਆ ਤਾਂ ਸਾਨੂੰ ਰਗੜ ਦੇਣਾ ਇਹਨਾਂ ਨੇ, ਇਹ ਫਿਰ ਕਾਬੂ ਆਉਂਦੇ, ਉੱਦਾਂ ਨਹੀਂ ਕਾਬੂ ਆਉਂਦੇ। ਰਾਜਨੀਤਿਕ ਤੌਰ ਤੇ ਤੁਸੀਂ ਦੇਖੋ, ਕਾਂਗਰਸ ਨੂੰ ਬਾਦਲ ਪਰਿਵਾਰ ਗਾਲਾਂ ਕੱਢ ਕੱਢ ਕੇ ਜੀ ਇਹ ਕਾਂਗਰਸ ਨੇ ਸਿੱਖਾਂ ਦਾ ਲਹੂ ਪੀ ਲਿਆ ਜੀ, ਇਹਨੇ ਆਹ ਕਰਤਾ ਉਹ ਕਰਤਾ, ਕਰਦੇ ਰਹੇ। ਆਪ ਆਪਣੇ ਬੱਚੇ ਵੀ ਇਹਨਾਂ ਨੇ ਕਾਂਗਰਸੀਆਂ ਦੇ ਵਿਆਹੇ ਹੈ ਜੀ। ਕਾਂਗਰਸੀਆਂ ਝੂਠਾਂ ਨੂੰ ਲਿਆ ਲਿਆ ਕੇ ਇਹਨਾਂ ਨੇ ਟਿਕਟਾਂ ਦੇ ਕੇ ਅਕਾਲੀਆਂ ਦੇ ਸਿਰ ਦੇ ਉੱਤੇ ਬਿਠਾ ਲਏ। ਅਨੇਕਾਂ ਹੀ ਉਦਾਹਰਨਾਂ ਮੈਂ ਦੇ ਸਕਦਾ, ਜਿਹੜੇ ਸਾਰੀ ਉਮਰ ਕਾਂਗਰਸ 'ਚ ਰਹੇ, ਉਹਨਾਂ ਨੂੰ ਲਿਆ ਕੇ ਅਕਾਲੀ ਦਲ ਦੇ ਅਹੁਦੇਦਾਰ ਬਣਾ ਦਿੱਤਾ।
ਇਹ ਚੀਜ਼ਾਂ ਜਿਹੜੀਆਂ ਨਾ, ਇਹ ਤਾਂ ਹੁੰਦੀਆਂ ਜਦੋਂ ਆਪਣੇ ਵਿੱਚ ਵਿਸ਼ਵਾਸ ਦੀ ਘਾਟ। ਹੁਣ 15-15 ਲੱਖ ਵੋਟਰ ਇੱਕ ਪਾਰਲੀਮੈਂਟਰੀ ਹਲਕੇ ਦਾ, ਤੁਸੀਂ ਲਿਆ ਕੇ ਟਿਕਟਾਂ ਦੇ ਦਿਓ, ਕਦੀ ਗਾਲਬ ਨੂੰ ਦੇ ਦਿਓ, ਕਦੀ ਹੰਸਰਾਜ ਹੰਸ ਨੂੰ ਦੇ ਦਿਓ, ਤੇ ਸਿੱਖਾਂ ਨਾਲ ਮਜ਼ਾਕ ਹੀ ਹੈ, ਅਕਾਲੀਆਂ ਨਾਲ ਮਜ਼ਾਕ ਹੀ ਹੈ ਕਿ ਤੁਸੀਂ 15 ਲੱਖ ਵੋਟਰਾਂ ਚੋਂ ਇੱਕ ਉਮੀਦਵਾਰ ਨਹੀਂ ਕਾਇਮ ਕਰ ਸਕਦੇ। ਇਹ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ, ਆਪਣੇ ਘਰ ਨੂੰ ਮਜ਼ਬੂਤ ਰੱਖਣਾ ਪਊਗਾ। ਤੇ ਰਾਜਨੀਤੀ ਵਿੱਚ ਹਮੇਸ਼ਾ ਬਾਰਗੇਨ ਹੁੰਦਾ, ਉੱਦਾਂ ਨਹੀਂ ਹੁੰਦਾ। ਰਾਜਨੀਤੀ ਜੇ ਕੋਈ ਸੰਬੰਧ ਵੀ ਤੁਹਾਡੇ ਨਾਲ ਜੋੜਦਾ, ਉਹ ਕਿਸੇ ਫਾਇਦੇ ਲਈ ਜੋੜਦਾ ਵੀ ਮੈਂ ਜੇ ਇਹਨਾਂ ਨਾਲ ਸੰਬੰਧ ਜੋੜਿਆ ਤਾਂ ਮੈਨੂੰ 4 ਸੀਟਾਂ ਵੱਧ ਆ ਸਕਦੀਆਂ, ਉੱਦਾਂ ਨਹੀਂ ਕੋਈ ਜੋੜਦਾ। ਤੇ ਪੰਥ ਦੀ ਰਾਜਨੀਤੀ ਕਿਸੇ ਸੀਟਾਂ ਤੇ ਆਧਾਰਿਤ ਵੀ ਨਹੀਂ ਹੈ, ਇਸ ਜ਼ਿੰਮੇਵਾਰੀ ਤੋਂ ਵੀ ਬਚਿਆ ਨਹੀਂ ਜਾ ਸਕਦਾ। ਪੰਥ ਨੇ ਜਿੱਥੇ ਸੀਟਾਂ ਪ੍ਰਾਪਤ ਕਰਕੇ ਰਾਜਨੀਤਿਕ ਤਾਕਤ ਬਣਾਉਣੀ ਹੈ, ਉੱਥੇ ਪੰਥ ਤੇ ਪੰਜਾਬ ਦੇ ਰਾਖੇ ਹੋ ਕੇ ਵੀ ਨਿਬੜਨਾ। ਅੱਛਾ, ਹੁਣ ਤੁਸੀਂ ਇਹ ਦੇਖੋ, ਇਹ ਕੇਵਲ ਗਿਣਤੀਆਂ ਮਿਣਤੀਆਂ ਦੇ ਵਿੱਚ ਆ ਕੇ ਕਈ ਵਾਰੀ ਦੋ ਦੋ ਸੀਟਾਂ ਵਾਲੇ ਬੰਦੇ ਵੀ ਬਹੁਤ ਕੁਝ ਲੈ ਜਾਂਦੇ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਨਾਇਡੂ ਤਾਮਿਲਨਾਡੂ, ਉੱਥੇ ਆਪਣੇ ਆਂਧਰਾ ਪ੍ਰਦੇਸ਼ ਵਾਲੇ ਨਾਇਡੂ ਸਾਹਿਬ ਨੂੰ ਸੀਟਾਂ ਘੱਟ ਆਈਆਂ, ਕੋਲੀਜਨ ਸਰਕਾਰ ਬਣ ਗਈ ਸੈਂਟਰ ਦੇ ਵਿੱਚ। ਸੈਂਟਰ ਨੇ ਜਿਹੜੇ ਭਾਈਵਾਲ ਸੀਗੇ ਬੀਜੇਪੀ ਦੇ, ਉਹਨਾਂ ਨੂੰ ਕਿਹਾ ਵੀ ਤੁਸੀਂ ਦੱਸੋ ਭਾਈ ਕੀ ਕੀ ਚਾਹੀਦਾ। ਉਹਨਾਂ ਨੇ ਉਹਨਾਂ ਨੂੰ ਜੋ ਕੁਛ ਦਿਆ, ਕਿਸੇ ਨੇ ਵਜ਼ੀਰੀ ਮੰਗ ਲਈ, ਕਿਸੇ ਨੇ ਕੁਛ ਮੰਗ ਲਿਆ। ਪਰ ਨਾਇਡੂ ਨੇ ਇਹ ਗੱਲ ਕਹੀ ਸੀ ਵੀ ਸਾਨੂੰ ਵਜ਼ੀਰੀ ਨਹੀਂ ਚਾਹੀਦੀ, ਸਾਨੂੰ ਕੋਈ ਵਜ਼ੀਰੀ ਨਹੀਂ ਚਾਹੀਦੀ, ਮੇਰੀ ਸਟੇਟ ਦੇ ਲਈ ਆਹ ਆਹ ਚੀਜ਼ਾਂ ਦੀ ਲੋੜ ਹੈ, ਉਹ ਪੂਰੀ ਕਰ ਦਿਓ, ਅਸੀਂ ਤੁਹਾਡਾ ਸਾਥ। ਅੱਜ ਤੁਸੀਂ ਆਂਧਰਾ ਪ੍ਰਦੇਸ਼ ਜਾ ਕੇ ਦੇਖੋ ਤੇ ਪਹਿਲੇ ਸਮੇਂ ਦਾ ਆਂਧਰਾ ਪ੍ਰਦੇਸ਼ ਦੇਖੋ, ਇਹ ਉਹਨਾਂ ਦੀ ਦੇਣ ਹੈ ਇਦਾਂ ਦੀ ਗੱਲ। ਤੇ ਜੇ ਸਾਡੇ ਵਰਗੇ ਜਿੱਤ ਜਾਣ ਚਾਰ, ਤੇ ਅਸੀਂ ਜਾ ਕੇ ਕਹਿ ਦਿੰਦੇ ਜੀ ਮੇਰੇ ਪੁੱਤ ਨੂੰ ਵੀ ਵਜ਼ੀਰ ਬਣਾ ਦਿਓ, ਨੂੰਹ ਨੂੰ ਵੀ ਵਜ਼ੀਰ ਬਣਾ ਦਿਓ, ਇੱਥੇ ਗੱਲ ਮੁੱਕ ਜਾਂਦੀ। ਇਹ ਗੱਲਾਂ ਖਤਮ ਹੋਣੀਆਂ ਚਾਹੀਦੀਆਂ। ਔਰ ਚੰਗੀ ਗੱਲ ਹੈ ਜਿਹੜੇ ਮਤੇ ਪਾਏ, ਬਹੁਤ ਵਧੀਆ ਮਤੇ ਹੈ। ਇਹਨਾਂ ਮਤਿਆਂ ਦੇ ਨਾਲ ਭਰੋਸੇਯੋਗਤਾ ਬਣੇਗੀ, ਵਰਕਰਾਂ ਦਾ ਸਤਿਕਾਰ ਬਣੂਗਾ, ਔਰ ਜਿਹੜੇ ਸਾਰੀ ਸਾਰੀ ਉਮਰ ਲਈ ਬਣ ਕੇ ਠੇਕੇਦਾਰ ਬੈਠੇ ਸੀ ਅਕਾਲੀ ਦਲ ਦੇ, ਐਸੀ ਪ੍ਰਵਿਰਤੀ ਮੁੜ ਕੇ ਦੁਬਾਰਾ ਨਹੀਂ ਆਊਗੀ। ਇਹ ਚੰਗੀ ਗੱਲ।